ਕੀ ਨਾਂ ਸਰ ਆਪਣਾ?
ਸੁਖਚੈਨ ਸਿੰਘ ਜੀ।
ਜਿਹੜੀਆਂ ਹੜ੍ਹਾਂ ਆਈਆਂ, ਇਹਦੇ ਕਰਕੇ ਜਿਹੜੀਆਂ ਮੁਸੀਬਤਾਂ ਤੁਹਾਨੂੰ ਝੇਲਣੀਆਂ ਪੈ ਰਹੀਆਂ ਸੀ, ਮੌਕੇ ਤੇ ਅੱਜ ਰਾਸ਼ਨ ਪ੍ਰੋਵਾਈਡ ਕਰਾਉਣ ਤੁਹਾਨੂੰ ਕੌਣ ਪਹੁੰਚਿਆ ਔਰ ਕੌਣ ਕੌਣ ਨਹੀਂ ਆਇਆ? ਕਿਹਨਾਂ ਨੂੰ ਤੁਸੀਂ ਗੁਹਾਰ ਲਗਾਈ ਸੀ ਔਰ ਕੌਣ ਜਿਹੜਾ ਅੱਜ ਮੌਕੇ ਤੇ ਪਹੁੰਚਿਆ?
ਹੋਰ ਸਾਡੇ ਇੱਧਰ ਕੋਈ ਨਹੀਂ ਰਾਸ਼ਨ ਪਹੁੰਚਾਉਣ ਆਇਆ, ਸਿਰਫ ਮੈਡਮ ਪੂਜਾ ਲੁਥਰਾ ਜੀ ਸਾਡੇ ਲਈ ਰਾਸ਼ਨ ਵੀ ਪਹੁੰਚਾਇਆ, ਖਾਣ ਦਾ, ਪੱਠਿਆਂ ਦਾ, ਮਾਲ ਚਾਰੇ ਦਾ ਸਾਰਾ ਕੁਝ ਪਹੁੰਚਾ ਰਹੇ ਨੇ, ਕਿਸ਼ਤੀ ਰਾਹੀਂ ਸਾਨੂੰ ਦੇ ਰਹੇ ਨੇ। ਹੋਰ ਸਰਕਾਰ ਸਾਨੂੰ ਕੁਝ ਨਹੀਂ ਦੇ ਰਹੀ।
ਇਹ ਕਿਸ਼ਤੀ ਲੋਡ ਕੀਤੀ ਹੈ, ਇਹ ਸਾਰਾ ਦਾ ਸਾਰਾ ਰਾਸ਼ਨ ਪੂਜਾ ਮੈਡਮ ਨੇ ਦਿੱਤਾ ਜੀ?
ਸਾਰਾ ਜੀ, 200-250 ਪੈਕਟ, ਦੋ ਗੱਡੀਆਂ ਭਰ ਕੇ ਲਿਆਈ ਹੈ ਮੈਡਮ। ਦੋ ਗੱਡੀਆਂ ਭਰ ਕੇ ਲਿਆਈ ਰਾਸ਼ਨ ਦੀਆਂ, ਸੁੱਕੇ ਰਾਸ਼ਨ ਦੀਆਂ, ਜੋ ਘਰੇ ਬੈਠ ਕੇ ਖਾਣ ਦਾ ਰਾਸ਼ਨ ਹੈ, ਚਾਹ ਪਾਣੀ, ਦੁੱਧ, ਖੰਡ, ਮਿੱਠਾ, ਉਹ ਸਾਡੇ ਵਾਸਤੇ ਲਿਆਈ ਹੈ ਜੀ। ਦੋ ਗੱਡੀਆਂ ਭਰ ਕੇ ਲਿਆਈ ਹੈ ਜੀ।
ਤੇ ਹੋਰ ਕੀ ਲੱਗਦਾ ਨਹੀਂ ਸ਼ਹਿਰ ਦੇ ਵਿੱਚ ਕੋਈ ਵਸਦਾ ਨਹੀਂ, ਕੋਈ ਨੇਤਾ ਨਹੀਂ ਵਸਦਾ, ਐਮਐਲਏ ਨਹੀਂ ਵਸਦਾ, ਜਾਂ ਕੋਈ ਹੋਰ ਜਿਹੜੇ ਵਿਧਾਇਕ ਨੇ ਹੋਰ ਵਸਦੇ ਨਹੀਂ, ਜਿਨ੍ਹਾਂ ਨੂੰ ਤੁਹਾਡੀ ਆਵਾਜ਼ ਜਿਹੜੀ ਹੈ ਉਹਨਾਂ ਤੱਕ ਪਹੁੰਚੀ ਨਹੀਂ ਗੀ? ਕਿਉਂ ਨਹੀਂ ਆਏ, ਕੀ ਕਾਰਨ ਲੱਗਦਾ?
ਸਰ, ਲੱਗਦਾ ਕਿ ਕੋਈ ਪਹੁੰਚੇ ਨਹੀਂ ਕਿ ਸਾਡੀ ਸਾਰ ਨਹੀਂ ਲਈ। ਵੋਟਾਂ ਲੈਣ ਵੇਲੇ ਸਾਰੇ ਆ ਜਾਂਦੇ ਨੇ ਤੇ ਜਦੋਂ ਕੋਈ ਹੜ੍ਹ ਆ ਜਾਏ, ਜੰਗ ਲੱਗ ਜਾਏ, ਸਾਨੂੰ ਕੋਈ ਨਹੀਂ ਸਾਡੀ ਸਾਰ ਲੈਂਦਾ। ਇਹ ਮੈਡਮ ਜੀ ਹੈ ਨੇ ਜਿਹਨੇ ਸਾਡੀ ਸਾਰ ਲਈ, ਜਿਹਨੇ ਸਾਨੂੰ ਡੁੱਬਿਆਂ ਨੂੰ ਬਚਾਉਂਦੇ ਪਏ ਨੇ।
ਹੁਣ ਪਾ ਦਿਓ ਵੋਟ?
ਹਾਂਜੀ।
ਮੈਡਮ ਆਪ ਹੀ ਆਏ ਸੀ ਕਿ ਤੁਸੀਂ ਫੋਨ ਕੀਤਾ ਸੀ ਮੈਡਮ ਨੂੰ?
ਨਹੀਂ, ਮੈਡਮ ਖੁਦ ਹੀ ਆਏ ਨੇ।
ਨਹੀਂ, ਐਮਐਲਏ ਸਾਹਿਬ ਹੁਣ ਵੋਟ ਲੈਣ ਆਉਣਗੇ, ਉਹਨੂੰ ਪਾ ਦੇਂਗੇ?
ਨਹੀਂ ਨਹੀਂ, ਵੋਟਾਂ ਕਾਹਦੀਆਂ ਪਾਣੀਆਂ ਜੀ।
ਕਿਵੇਂ ਲੱਗਦਾ ਟ੍ਰੇਲਰ, ਕਿਵੇਂ ਦਾ ਲੱਗਿਆ?
ਵਧੀਆ ਜੀ, ਬਹੁਤ ਵਧੀਆ। ਮੈਡਮ ਜੀ ਸਾਡੇ ਲਈ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ, ਆਵਦੀ ਟੀਮ ਲੈ ਕੇ ਸਾਡੇ ਕੋਲ ਪਹੁੰਚੇ ਨੇ ਸਾਰੀ। ਐਨੇ ਹੜ੍ਹਾਂ ਦੇ ਵਿੱਚੋਂ ਸਾਨੂੰ ਲਿਜਾ ਰਹੇ ਨੇ, ਜਿਹੜਾ ਸਾਡੇ ਦੇ ਘਰਾਂ ਤੱਕ ਰਾਸ਼ਨ ਪਹੁੰਚਾ ਰਹੇ ਨੇ ਕਿਸ਼ਤੀ ਰਾਹੀਂ। ਕਿ ਮੈਡਮ ਨੂੰ ਡਰ ਨਹੀਂ ਲੱਗਦਾ? ਮੈਡਮ ਦੀ ਜਾਨ ਹੈਗੀ ਹੈ, ਸਾਰਿਆਂ ਦੀ ਜਾਨ ਹੈਗੀ। ਕਿਹੜਾ ਕਿਸ਼ਤੀ ਤੇ ਇਹਨਾਂ ਆਪਾਂ ਦਰਿਆ ਤੇ ਜਾਣਗੇ ਚੱਲ ਕੇ, ਹਰੇਕ ਨੂੰ ਜਾਨ ਪਿਆਰੀ ਹੈਗੀ ਹੈ।
ਸਪੋਰਟਸ ਦਿੰਦੇ ਪਏ ਸਮਾਨ ਸਾਰਾ ਕੁਝ, ਬੱਚਿਆਂ ਦਾ ਧਿਆਨ ਕਰਦੇ ਨੇ, ਕੀਤੀ ਖੜੇ ਨੇ ਸਾਰਾ ਕੁਝ ਜਗ੍ਹਾ। ਅਸੀਂ ਮੈਚ ਟੂਰਨਾਮੈਂਟ ਕਰਾਇਆ, ਪੂਜਾ ਮੈਡਮ ਸੀ ਆਈ ਸੀਗੀ ਜਦੋਂ ਟੂਰਨਾਮੈਂਟ ਕਰਾਇਆ ਸੀਗਾ, ਸਾਰਾ ਕੁਝ ਇਹਨਾਂ ਨੇ ਦਿੱਤਾ ਨਾ, ਉਹ ਕਰਾਇਆ, ਕਿਸੇ ਨੇ ਕੋਈ ਰੁਪਈਆ ਨਹੀਂ ਦਿੱਤਾ, ਠੀਕ ਹੈ ਨਾ, ਜਦੋਂ ਅਸੀਂ ਆਏ ਸੀਗੇ। ਬਾਕੀ ਸਾਰਾ ਪੱਲੂ ਲਾਇਆ ਕੁਝ ਪੈਸੇ, ਇਹਦੀ ਦੀਦੀ ਹੋਰੀ ਆਏ ਸੀਗੇ, ਇਹਨਾਂ ਕੋਈ ਪੈਸੇ ਆਵਦੇ ਪੱਲੂ ਕੇ ਦੇ ਦਿੱਤੇ, ਕਿਹੜਾ ਆਇਆ ਸੀਗਾ ਉੱਥੇ। ਹੁਣ ਕੋਈ ਨਹੀਂ ਸਾਰ ਲੈਂਦਾ, ਹੁਣ ਢਾਣੀਆਂ ਮੇਰੀ ਬੈਠੀ ਵਿਚਾਲੇ, ਕੋਈ ਨਹੀਂ।
ਫਿਰ ਹੁਣ ਤੁਹਾਡੇ ਕੋਲੇ ਕੌਣ ਪਹੁੰਚਿਆ?
ਕੋਈ ਨਹੀਂ ਆ।
ਕੋਈ ਵੀ ਨਹੀਂ ਪਹੁੰਚਿਆ ਤੁਹਾਡੇ
ਕੋਈ ਨਹੀਂ ਆ। ਦੀਦੀ ਆਈ ਹੈ ਇੱਥੋਂ, ਬੇੜੀ ਤੇ ਆਏ ਆ। ਹੁਣ ਅਸੀਂ ਚੱਲਦੇ ਹਾਂ, ਰਾਸ਼ਨ ਦੇਗੀ ਕਿਹੜਾ, ਵੰਡਾਂਗੇ ਕੁਝ, ਠੀਕ ਨਾ।
ਕੀ ਲੱਗਦਾ ਭੁੱਖੇ ਪੇਟ ਨੂੰ ਰਜਾ ਕੇ ਕਿੰਨਾ ਕੁ ਜਿਹੜਾ ਇਹਨਾਂ ਨੂੰ ਪੁੰਨ ਲੱਗਦਾ ਹੋਊਗਾ?
ਉਹ ਨਾ ਸਾਰੀ ਜਨਤਾ ਨਾਲ ਹੀ ਵੰਡਾਂਗੇ।
ਨਹੀਂ ਨਹੀਂ, ਭੁੱਖੇ ਪੇਟ ਨੂੰ ਜਦੋਂ ਰਜਾਉਂਦੇ ਆ ਆਪਾਂ, ਉਦੋਂ ਕਿੰਨਾ ਕੁ ਪੁੰਨ ਲੱਗਦਾ ਹੋਊਗਾ?
ਵਧੀਆ ਲੱਗਦਾ ਹੈ।
ਵਧੀਆ ਲੱਗਦਾ ਨਾ?
ਹਾਂ।
ਤਾਂ ਇੱਧਰ ਵੀ ਵੀਰ ਜੀ ਖੜੇ ਨੇ, ਇਹਨਾਂ ਨਾਲ ਗੱਲਬਾਤ।